Good morning ma'am.
Good morning.
Ma'am, Brar sir ਨਹੀਂ ਦੇਖੀ?
ਇੱਧਰ ਨੂੰ ਗਏ ਸੀ, ਸ਼ਾਇਦ ਸਾਇੰਸ ਲੈਬ 'ਚ ਹੋਣਗੇ।
Okay ma'am, thank you.
Okay.
Good morning Brar sir.
Good morning ਜੀ, ਕਿਵੇਂ ਹੋ?
ਕਿਵੇਂ ਜੀ, ਕੈਮੀਕਲ ਨਾਲ ਘੁਲੀ ਜਾਂਦੇ ਹੋ?
ਉਹ ਕੈਮੀਕਲਾਂ ਨਾਲ ਵੀ ਘੁਲਣਾ ਪੈਂਦਾ ਜੀ, ਬਹੁਤ ਕੁਝ ਸਿਖਾਉਂਦੇ ਆ ਆਪਾਂ ਨੂੰ ਇਹ ਵੀ ਜ਼ਿੰਦਗੀ ਦੇ ਵਿੱਚ।
ਓਕੇ। ਨਹੀਂ ਸਰ, ਪਹਿਲਾਂ ਮੇਰੀ ਸਮੱਸਿਆ ਕਰੋ ਜੀ ਹੱਲ, ਇਹਦਾ ਆਪਾਂ ਫੇਰ ਕਰਾਂਗੇ।
ਕੀ ਸਮੱਸਿਆ ਹੈ ਹਰਦੀਪ ਜੀ ਤੁਹਾਡੀ? ਸਮੱਸਿਆ ਵੀ ਤਾਂ ਦੱਸੋ।
ਸਰ, ਅੱਜ ਤਾਂ ਮੇਰੇ ਤੋਂ ਨਹੀਂ ਗਿਆ ਨਹਾਤਾ, ਪਾਣੀ ਪਾਣੀ ਗਰਮ ਹੈ ਨਹੀਂ ਸੀ ਜੀ।
ਇਹ ਸਮੱਸਿਆ ਤੁਹਾਡੀ, ਤੁਸੀਂ ਨਹਾਤੇ ਨਹੀਂ ਅੱਜ? ਅੱਛਾ, ਪਾਣੀ ਗਰਮ ਨਹੀਂ ਸੀਗਾ ਤਾਂ ਨਹੀਂ ਨਹਾਤੇ।
ਹਾਂਜੀ।
ਤਾਂ ਇਹ ਬਹਾਨਾ ਮੈਂ ਕਹਿਣਾ ਵੀ ਨੜਿਨਵੇਂ ਪਰਸੈਂਟ ਸਟੂਡੈਂਟਸ ਦਾ ਹੁੰਦਾ ਸਿਆਲ ਦੇ ਵਿੱਚ ਵੀ ਸਰ ਜੀ ਪਾਣੀ ਨਹੀਂ ਤੱਤਾ ਸੀਗਾ ਜੀ ਤਾਂ ਨਹੀਂ ਨਹਾਤੇ, ਤਾਂ ਨਹੀਂ ਤੜਕੇ ਉੱਠ ਕੇ ਪੜ੍ਹੇ, ਵੀ ਮੂੰਹ ਧੋਣ ਨੂੰ ਤੱਤਾ ਪਾਣੀ ਕਰਨਾ ਪਊਗਾ ਜੀ। ਤਾਂ ਹਰਦੀਪ ਜੀ, ਇਹਦਾ ਸੋਲੂਸ਼ਨ ਤਾਂ ਮੈਂ ਤੁਹਾਨੂੰ ਹੁਣੀ ਦੇ ਦਿੰਦਾ ਜੀ।
ਕੀ ਸੋਲੂਸ਼ਨ ਹੈ ਜੀ?
ਤੇ ਆਹ ਚੱਕੋ ਜੀ ਇਹਦਾ ਸੋਲੂਸ਼ਨ, ਇਹ ਆ ਲਓ।
ਇਹ ਕੀ ਸੋਲੂਸ਼ਨ ਜੀ? ਇਹ ਤਾਂ ਪਾਣੀ ਪਾਣੀ ਨਾਲ ਇਹਦਾ ਕੀ ਲਿੰਕ ਜੀ?
ਇਹ ਘਰੇ ਬਣੀ ਘਰੇ ਬਣੀ ਹੋਈ ਰਾੜ ਹੈ ਜੀ, ਇੰਨੇ ਟਾਈਮ 'ਚ ਪਾਣੀ ਤੱਤਾ ਕਰ ਦਿੰਦੀ ਹੈ ਜੀ।
ਇਹਦਾ ਤਾਰਾਂ ਇਹਦਾ ਤਾਰਾਂ ਤਾਰਾਂ ਨਾਲ ਪਾਣੀ ਕਿਵੇਂ ਗਰਮ ਹੋਊ ਜੀ?
ਤਾਰਾਂ ਨਹੀਂ ਹੈਗੀਆਂ ਜੀ, ਇਹ ਰਾੜ ਹੈ ਘਰੇ ਬਣੀ।
ਅੱਛਾ, ਘਰੇ ਬਣੀ ਰਾੜ।
ਹਾਂ, ਘਰੇ ਬਣੀ। ਇਹ ਤੁਸੀਂ ਪੰਜਾਹ ਰੁਪਈਆਂ ਤੋਂ ਵੀ ਘੱਟ 'ਚ ਬਣਾ ਸਕਦੇ ਹੋ।
ਇਹ ਫਿਰ ਚੁੱਲ੍ਹੇ ਇਹ ਚੁੱਲ੍ਹੇ ਤੇ ਰੱਖੀ ਜਾਵੇ?
ਚੁੱਲ੍ਹੇ ਤੇ ਨਹੀਂ ਰੱਖਣੀ, ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਇਹ ਬਣੀ ਕਾਹਦੀ ਕਾਹਦੀ ਹੈ ਜੀ, ਰੁਕ ਜਾਓ।
ਹਾਂਜੀ ਹਾਂਜੀ
ਆਹ ਲਓ, ਤੁਹਾਡੇ ਸਾਹਮਣੇ ਇੱਕ ਆਪਾਂ ਰਾੜ ਨਾਲ ਦੀ ਨਾਲ ਬਣਾ ਦਿੰਦੇ ਆ।
ਹਾਂਜੀ।
ਆਪਾਂ ਨੂੰ ਕੀ ਚਾਹੀਦੀਆਂ ਜੀ? ਦੋ ਇਲੈਕਟ੍ਰੋਡ ਚਾਹੀਦੀਆਂ ਜੀ, ਇਹ ਇਦਾਂ ਦੀਆਂ।
ਅੱਛਾ, ਠੀਕ ਹੈ ਸਰ।
ਇਹ ਦੋ ਇਲੈਕਟ੍ਰੋਡ ਚਾਹੀਦੀਆਂ। ਕੋਈ ਗੱਲ ਨਹੀਂ ਜੇ ਇਲੈਕਟ੍ਰੋਡ ਨਹੀਂ ਵੀ ਹੈਗੀਆਂ, ਜਿਹੜੇ ਪੁਰਾਣੇ ਸੈੱਲ ਹੁੰਦੇ ਆ ਰੇਡੀਓ ਵਾਲੇ ਭੰਨ ਲਿਓ, ਉਹਨਾਂ ਚੋਂ ਇਦਾਂ ਦੀਆਂ ਇਲੈਕਟ੍ਰੋਡ ਜੀ ਨਿਕਲੇ ਆਉਣਗੀਆਂ।
ਹਾਂਜੀ। ਠੀਕ ਹੈ ਸਰ।
ਫਿਰ ਕੀ ਕਰਿਓ ਜੀ, ਕੋਈ ਵੀ ਇੱਕ ਤਾਰ ਲਿਓ ਇਦਾਂ ਦੀ, ਠੀਕ ਹੈ ਜੀ, ਕੋਈ ਵੀ ਇੱਕ ਨਾਰਮਲ ਇਦਾਂ ਦੀ ਤਾਰ ਲੈਣੀ ਹੈ। ਤਾਂ ਦੇਖੋ ਹਰਦੀਪ ਜੀ, ਇਹਨੂੰ ਇਦਾਂ ਕੱਸ ਦਿਓ, ਤਾਰ ਨੂੰ ਇਹਦੇ ਉੱਪਰ ਬੰਨ ਦਿਓ, ਕਿਸੇ ਲੋਟ ਤਾਰ ਨੂੰ ਇਹਦੇ ਉੱਪਰ ਕਨੈਕਟ ਕਰ ਦਿਓ ਸਮਾਰ ਕੇ।
ਠੀਕ ਹੈ, ਇੱਧਰ ਵੀ
ਕਰ ਦਿਓ ਜੀ ਉਧਰੋਂ। ਹਾਂਜੀ, ਕਰ ਦਿਓ, ਕਰ ਦਿਓ, ਵਧੀਆ ਤਰੀਕੇ ਨਾਲ ਕਨੈਕਟ ਕਰ ਦਿਓ ਜੀ, ਤਾਰ ਲਹੇ ਨਾ ਇਹਦੇ ਨਾਲ।
ਹੋ ਗਈ ਸਰ, ਹੋ ਗਈ।
ਹੋ ਗਈ ਜੀ। ਆਹ ਨਾਲ ਨਟ ਵੀ ਤੁਸੀਂ ਕਰ ਦਿਓ ਉਹਦਾ ਤਾਂ ਕਿ ਟਾਈਟ ਹੋ ਜੇ।
ਠੀਕ ਹੈ ਜੀ।
ਲਓ ਜੀ, ਦੋ ਇਲੈਕਟ੍ਰੋਡ ਤਿਆਰ ਹੋ ਗਈਆਂ ਜੀ।
ਹਾਂਜੀ।
ਹੁਣ ਕੀ ਕਰਨਾ, ਕੋਈ ਵੀ ਚੀਜ਼ ਚਾਹੀਦੀ ਹੈ ਘਰੇ ਜਿਹਦੇ ਵਿੱਚ ਦੀ ਕਰੰਟ ਨਾ ਲੰਘਦਾ ਹੋਵੇ, ਜਿਵੇਂ ਕਿ ਉਦਾਹਰਨ ਦੇ ਤੌਰ ਤੇ ਤੁਸੀਂ ਗੱਤਾ ਵਰਤ ਸਕਦੇ ਹੋ ਜੀ, ਘਰੇ ਗੱਤਾ ਹੁੰਦਾ, ਲੱਕੜ ਹੁੰਦੀ ਹੈ।
ਠੀਕ ਠੀਕ ਹੈ।
ਜਿਵੇਂ ਮੇਰੇ ਕੋਲੇ ਲੈਬ 'ਚ ਹੁਣ ਚਲੋ ਲੱਕੜ ਤਾਂ ਨਹੀਂ ਹੈ, ਮੇਰੇ ਕੋਲੇ ਆਹ ਗੁੱਦ ਜੀ ਪਈ ਹੈ, ਮੈਂ ਇਹ ਯੂਜ਼ ਕਰ ਲਈ।
ਗੁੱਡ। ਠੀਕ ਹੈ।
ਲਓ ਜੀ, ਇਹਦੇ ਵਿੱਚ ਦੀ ਐਦਾਂ ਕਰਕੇ ਇਲੈਕਟ੍ਰੋਡ ਨੂੰ ਲੰਘਾ ਦੇਣਾ ਅੱਡੋ ਅੱਡ।
ਠੀਕ ਹੈ।
ਧਿਆਨ ਰੱਖਣਾ ਜਦੋਂ ਇਹ ਇਲੈਕਟ੍ਰੋਡ ਲੰਘਾਉਣੇ ਆ ਮੈਂ ਕਿ ਇਹਨਾਂ ਦੋਨਾਂ ਦੇ ਵਿੱਚ ਗੈਪ ਰਹੇ ਥੱਲੇ, ਇਹ ਇਕੱਠੇ ਨਾ ਹੋਣ।
ਹਾਂਜੀ।
ਜੇ ਇਕੱਠੇ ਹੋ ਗਏ ਫਿਰ ਕੀ ਹੋ ਜੂ?
ਠੀਕ ਹੈ।
ਫਿਰ ਬਣ ਜੂਗੀ ਹੈਪੀ ਦੀਵਾਲੀ, ਪੜਾਕੇ ਪੈ ਜਾਣਗੇ ਫਿਰ।
ਪਟਾਕੇ ਪਾਉਣੇ।
ਹਾਂ, ਤਾਂ ਇਕੱਠੇ ਨਹੀਂ ਹੋਣ ਦੇਣਾ, ਐਦਾਂ ਰੱਖਣਾ ਜੀ ਇਹਨਾਂ ਨੂੰ।
ਠੀਕ ਹੈ
ਤਾਂ ਆਜੋ ਮੈਂ ਤੁਹਾਨੂੰ ਦਿਖਾ ਵੀ ਦਿੰਨਾ।
ਸਰ। ਇਹਦਾ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਆਪਾਂ ਨੂੰ?
ਕੋਈ ਸਾਈਡ ਇਫੈਕਟ ਨਹੀਂ ਜੀ, ਬਹੁਤ ਥੋੜੀ ਬਿਜਲੀ ਖਾਂਦੀ ਹੈ, ਨਾ ਬਰੋਬਰ ਬਿਜਲੀ ਖਾਂਦੀ ਹੈ ਜੀ ਇਹ।
ਠੀਕ ਹੈ।
ਤੇ ਕਿੰਨੇ ਟਾਈਮ 'ਚ ਪਾਣੀ ਤੱਤਾ ਕਰਦੀ ਹੋਊ, ਆਈਡੀਆ ਇਹ ਕੋਈ?
ਲੱਗ ਹੀ ਜਾਂਦਾ ਉਹ ਘੰਟਾ ਕੁ ਦਾ ਜੀ।
ਘੰਟਾ ਦੋ ਮਿੰਟਾਂ 'ਚ ਪਾਣੀ ਤਿਆਰ ਕਰ ਦਿੰਦੀ ਹੈ ਜੀ ਇਹ।
ਮੇਰੇ ਫਿਰ ਕਰਕੇ ਦਿਖਾਓ ਸਾਰੇ।
ਆਜੋ ਜੀ, ਲੈ ਚੱਲਦੇ ਹਾਂ ਤੁਹਾਨੂੰ।
ਚਲੋ ਜੀ।
ਤਾਂ ਆਹ ਦੇਖੋ ਜੀ, ਆਪਾਂ ਇੱਕ ਪਾਣੀ ਵਾਲਾ ਬੀਕਰ ਲੈ ਰੱਖਿਆ, ਭਰ ਰੱਖਿਆ, ਲਗਭਗ ਲੀਟਰ ਪਾਣੀ ਹੈ ਜੀ। ਦੇਖੋ, ਚੈੱਕ ਚੈੱਕ ਕਰ ਲਓ ਜੀ,
ਪਾਣੀ ਠੰਡਾ ਜੀ ਇਹ? ਹਾਂ, ਪਾਣੀ ਠੰਡਾ ਜੀ ਇਹਦਾ।
ਜਮਾ ਤੜਕੇ ਵਾਲੇ ਨਾਲ ਦਾ ਜੀ ਤੁਹਾਡੇ।
ਹਾਂਜੀ, ਜਮਾ।
ਇਹ ਆਲੂ ਜੀ, ਆਪਾਂ ਇਹਦੇ 'ਚ ਆਹ ਰੱਖਤੀਆਂ ਦੋ ਇਲੈਕਟ੍ਰੋਡਸ।
ਰੱਖ।
ਇਹਨੂੰ ਐ ਐ ਕਰ ਦੋ, ਕਈ ਵਾਰ ਘੁੰਮ ਜਾਂਦਾ ਗਰਮ ਪਾਣੀ ਹੋ ਕੇ ਨਾ।
ਹਾਂ, ਦੋ ਤੁਹਾਡੀ ਮਰਜ਼ੀ ਹੈ ਜੀ, ਭਾਵੇਂ ਐਂ ਕਰ ਲਓ, ਉਵੇਂ ਕਰ ਲਓ, ਜਿਵੇਂ ਮਰਜ਼ੀ ਰੱਖ ਲਓ ਜੀ।
ਐ ਹੁਣ ਐ ਹੋ ਜਾ।
ਲਓ ਹਰਦੀਪ ਜੀ, ਲਾਓ।
ਤਾਦੀ ਲਾ ਦੀ ਤਰ੍ਹਾਂ ਜੀ।
ਹਾਂ, ਪਲੱਗ ਲਾਓ ਜੀ, ਪਲੱਗ
ਚੱਕੋ ਜੀ।
ਪਲੱਗ ਲਾ ਕੇ ਨੱਪ ਦਿਓ ਜੀ ਸੁੱਚ। ਸੁੱਚ ਤਾਂ, ਹਾਂ, ਸੁੱਚ ਦਾ ਛੱਡ, ਨਹੀਂ ਨਹੀਂ, ਜਮੇ ਨਹੀਂ ਪੈਂਦਾ ਜੀ ਪੜਾਕਾ, ਸੁੱਚ ਛੱਡੋ।
ਸੁੱਚ ਛੱਡ ਦੀ, ਪਟਾਕਾ ਪੜੂਕਾ ਤਾਂ ਨਹੀਂ ਪੈਂਦਾ ਜੀ? ਲਓ ਜੀ।
ਲਓ ਜੀ, ਆਪਣੀ ਰਾਡ ਨੇ ਵਰਕ ਕਰਨਾ ਸਟਾਰਟ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਪਾਣੀ ਉੱਪਰ ਉੱਠ ਰਿਹਾ ਹੋਊਗਾ ਇਲੈਕਟ੍ਰੋਡ ਦੇ ਨਾਲ, ਕਿਉਂਕਿ ਆਪਣੀ ਤਾਰ ਵਰਕ ਕਰਨਾ,
ਸਰ ਇਹ ਚ ਨਾ ਬੁਲਬੁਲੇ ਜਿਹੇ ਬੁਲਬੁਲੇ ਜਿਹੇ ਉੱਠੀ ਜਾਂਦੇ ਜੀ, ਇਹਦੇ ਕੀ ਕਾਰਨ ਹੈ ਜੀ?
ਕਿਉਂਕਿ ਕਰੰਟ ਪਾਸ ਹੋਣਾ ਸ਼ੁਰੂ ਹੋ ਗਿਆ ਜੀ। ਹੁਣ ਜੇ ਆਪਾਂ ਇਹਨਾਂ ਨੂੰ ਹੱਥ ਲਾਵਾਂਗੇ, ਆਪਣੇ ਚੋਂ ਵੀ ਬੁਲਬੁਲੇ ਜਿਹੇ ਠਾ ਦੂਗਾ ਜੀ ਇਹ। ਤਾਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਇਸ ਐਕਸਪੈਰੀਮੈਂਟ ਤੋਂ? ਤੁਹਾਨੂੰ ਪਾਣੀ ਵੀ ਗਰਮ ਦਿਖਾਵਾਂਗੇ, ਟੈਨਸ਼ਨ ਨਾ ਲਿਓ। ਕਿਵੇਂ ਆਪਾਂ ਸਾਇੰਸ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਸਕਦੇ ਹਾਂ। ਹਰਦੀਪ ਜੀ, ਤੁਸੀਂ ਇਹ ਪੜ੍ਹਿਆ ਕਿ ਜਿਹੜਾ ਪੈਨਸਲ ਦੇ ਵਿੱਚ ਨਿੱਬ ਹੁੰਦਾ, ਜਿਹਨੂੰ ਤੁਸੀਂ ਗ੍ਰੇਫਾਈਟ ਕਹਿ ਦਿੰਦੇ ਹੋ, ਉਹ ਪਾਣੀ ਦਾ, ਉਹ ਇਲੈਕਟ੍ਰਿਸਿਟੀ ਦਾ ਕੰਡਕਟਰ ਹੁੰਦਾ, ਸੰਚਾਲਕ ਹੁੰਦਾ।
ਹਾਂਜੀ, ਗ੍ਰੇਫਾਈਟ, ਹਾਂਜੀ ਹਾਂਜੀ, ਸੰਚਾਲਕ ਹੁੰਦਾ ਜੀ।
ਉਹੀ ਚੀਜ਼ ਮੈਂ ਵਰਤੀ ਹੈ ਜੀ। ਮੈਂ ਕੀ ਕੀਤਾ, ਦੋ ਇਲੈਕਟ੍ਰੋਡ ਲਏ, ਜੋ ਕਿ ਕਾਹਦੇ ਬਣੇ ਹੁੰਦੇ ਆ?
ਠੀਕ ਹੈ ਸਰ।
ਗ੍ਰੇਫਾਈਟ ਦੇ ਬਣੇ ਹੁੰਦੇ ਆ।
ਅਰੇ
ਜਿਹੜਾ ਸੈੱਲਾਂ 'ਚ ਕਿੱਲੀ ਜੀ ਹੁੰਦੀ ਹੈ, ਇਲੈਕਟ੍ਰੋਡ ਹੁੰਦੇ ਆ, ਜਦੋਂ ਸੈੱਲ ਭੰਨੋਗੇ ਰੇਡੀਓ ਵਾਲੇ, ਉਹਦੇ ਵਿੱਚੋਂ ਵੀ ਗ੍ਰੇਫਾਈਟ ਨਿਕਲੂਗਾ। ਪੈਨਸਲ ਦਾ ਜਿਹੜਾ ਨਿੱਬ ਹੁੰਦਾ ਉਹ ਵੀ ਗ੍ਰੇਫਾਈਟ ਦਾ ਬਣਿਆ ਹੁੰਦਾ ਜੀ। ਇਹ ਸਾਰੇ ਚੰਗੇ ਸੰਚਾਲਕ ਹੁੰਦੇ ਆ ਇਲੈਕਟ੍ਰਿਸਿਟੀ ਦੇ, ਇਹਨਾਂ ਦੇ ਵਿੱਚ ਦੀ ਇਲੈਕਟ੍ਰਿਕ ਕਰੰਟ ਪਾਸ ਹੁੰਦਾ। ਜੇ ਇਲੈਕਟ੍ਰਿਕ ਕਰੰਟ ਪਾਸ ਹੁੰਦਾ ਜੀ, ਤਾਂ ਤੁਸੀਂ ਪੜ੍ਹਿਆ ਹੋਣਾ ਜੂਲਸ ਲਾ ਆਫ ਹੀਟਿੰਗ, ਜਦੋਂ ਇਲੈਕਟ੍ਰਿਕ ਕਰੰਟ ਪਾਸ ਹੁੰਦਾ ਤਾਂ ਹੀਟ ਪ੍ਰੋਡਿਊਸ ਕਰਦਾ। ਤਾਂ ਦੇਖ ਸਕਦੇ ਹੋ ਤੁਸੀਂ ਪਾਣੀ ਚੋਂ ਭਾਫਾਂ ਨਿਕਲਣੀਆਂ ਸਟਾਰਟ ਹੋ ਚੁੱਕੀਆਂ ਜੀ। ਆ ਉੱਪਰ ਭਾਫਾਂ ਉੱਠਦੀਆਂ ਹੋਈਆਂ।
ਸਰ, ਕੰਚ ਦਾ ਗਲਾਸ ਫੁੱਟ ਨਾ ਜਾਵੇ ਇੰਨੀ ਜਲਦੀ।
ਨਹੀਂ ਫੁੱਟਦਾ ਜੀ, ਪਰ ਤੁਸੀਂ ਬੰਦ ਕਰ ਦਿਓ।
ਹੈ,
ਪਾਣੀ ਗਰਮ ਹੋ ਗਿਆ ਜੀ ਆਪਣਾ, ਪਾਣੀ ਗਰਮ ਹੋ ਚੁੱਕਿਆ ਜੀ।
ਭਾਫਾਂ ਨਿਕਲਣ ਲੱਗ ਗਈਆਂ ਜੀ। ਬੰਦ ਕਰ ਦੀ।
ਸੁੱਚ ਬੰਦ ਕਰ ਦਿਓ, ਪਲੱਗ ਕੱਢ ਦਿਓ, ਸੇਫਟੀ ਨਾਲ ਪਲੱਗ ਕੱਢੋ ਜੀ ਪਹਿਲਾਂ।
ਪਲੱਗ ਕਰਤਾ ਜੀ।
ਹਾਂਜੀ, ਪਲੱਗ ਕੱਢਤਾ, ਆਪਣੀ ਰੋਡ ਨੂੰ ਰੱਖ ਦਿਓ ਸਾਈਡ ਤੇ।
ਹਾਂਜੀ ਹਾਂਜੀ।
ਤੇ ਹਰਦੀਪ ਜੀ, ਮੈਂ ਚਾਹੂੰਗਾ ਵੀ ਤੁਸੀਂ ਗਲਾਸ ਦੇ ਵਿੱਚ ਹੱਥ ਲਾ ਕੇ ਦੇਖੋ, ਪਾਣੀ ਠੰਡਾ ਹੈ ਕਿ ਤੱਤਾ।
ਸਰ ਇਹ ਧੱਕਾ ਜੀ ਇਹਦਾ।
ਨਹੀਂ, ਤੁਸੀਂ ਯਕੀਨ ਵੀ ਰੱਖੋ ਨਾ ਮੇਰੇ ਤੋਂ।
ਕਰੰਟ ਤਾਂ ਨਹੀਂ ਮਾਰਦਾ ਜੀ?
ਨਹੀਂ, ਕਰੰਟ ਨਹੀਂ ਮਾਰਦਾ ਜੀ, ਹੱਥ ਲਾਓ। ਕਰੰਟ ਮਾਰਿਆ ਹਰਦੀਪ ਜੀ?
ਗਰਮੀ ਬੜਾ ਜੀ।
ਮਜ਼ਾ ਆਇਆ।
ਹਾਂ, ਤੱਤਾ ਹੈ, ਹਾਏ ਤੱਤਾ ਹੈ,
ਹਾਈ ਤੱਤਾ।
ਤੱਤਾ ਜ਼ਰੂਰ ਹੈ ਪਰ ਕਰੰਟ ਨਹੀਂ ਮਾਰਦਾ, ਬਿਲਕੁਲ ਸੇਫ ਮੈਥਡ ਹੈ ਜੀ। ਹਾਂਜੀ, ਜੇ ਐਦਾਂ ਹੀ ਹੱਸਦੇ ਖੇਡਦੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਐਗਜ਼ਾਮ ਦੀ, ਜਿਵੇਂ ਕਿ ਪਟਵਾਰੀ ਹੈ, ਚਾਹੇ ਤੁਹਾਨੂੰ ਪਤਾ ਹੋਣਾ ਜਨਵਰੀ 'ਚ ਪੰਜਾਬ ਪੁਲਿਸ ਦੀਆਂ ਵੈਕੈਂਸੀਜ਼ ਆ ਰਹੀਆਂ, ਐਸਆਈ ਦੀ ਕਰਨੀ ਹੈ ਤਿਆਰੀ, ਤੁਸੀਂ ਤਿਆਰੀ ਕਰਨੀ ਹੈ ਕਾਂਸਟੇਬਲ ਦੀ, ਕਿਸੇ ਵੀ ਐਗਜ਼ਾਮ ਦੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤਰੀਕ ਨੋਟ ਕਰ ਲਓ, ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਵਾਲੇ ਦਿਨ ਸਾਡਾ ਨਵਾਂ ਬੈਚ ਆ ਰਿਹਾ ਜੀ। ਇਹ ਬੈਚ ਤੁਹਾਨੂੰ ਆਨਲਾਈਨ ਚਾਰ ਹਜ਼ਾਰ ਦੇਣ ਦੀ ਲੋੜ ਨਹੀਂ ਜੀ, ਤੁਹਾਨੂੰ ਪੱਚੀ ਸੌ ਰੁਪਏ ਦੇ ਵਿੱਚ ਪੈ ਜਾਊਗਾ ਇਹ ਬੈਚ, ਪਲੱਸ ਆਫਲਾਈਨ ਪੰਦਰਾਂ। ਨਾ ਜੀ ਨਾ, ਸਾਰਿਆਂ ਨੇ ਪੰਦਰਾਂ ਨਹੀਂ ਦੇਣਾ, ਪੰਦਰਾਂ ਅੱਧੇ ਬੱਚੇ ਪੰਦਰਾਂ ਦੇਣਗੇ, ਪਰ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਪੰਦਰਾਂ ਹਜ਼ਾਰ ਨਹੀਂ ਪੇ ਕਰੋਗੇ, ਤੁਸੀਂ ਘੱਟ ਪੇ ਕਰੋਗੇ। Similarly P S P C L assistant lineman ਦਾ ਲਾਈਵ ਪਲੱਸ ਰਿਕਾਰਡਡ ਬੈਚ ਤੁਹਾਨੂੰ ਪ੍ਰੋਵਾਈਡ ਕੀਤਾ ਜਾ ਰਿਹਾ ਕੇਵਲ ਔਰ ਕੇਵਲ ਪੱਚੀ ਸੌ ਰੁਪਏ ਦੇ ਵਿੱਚ। ਕੀ ਕਰਨਾ ਪੈਣਾ ਹੈ ਘੱਟ ਪ੍ਰਾਈਸ ਦੇ ਵਿੱਚ ਬੈਚ ਬਾਏ ਕਰਨ ਦੇ ਲਈ? ਕੀ ਕਰਨਾ ਪੈਣਾ ਹੈ? Arora Classes ਦੀ ਐਪ ਤਾਂ ਤੁਹਾਡੇ ਫੋਨ ਸਾਰਿਆਂ ਦੇ ਹੋਊਗੀ ਜੀ। ਕੋਰਸ ਬਟਨ ਤੇ ਕਲਿੱਕ ਕਰਕੇ ਕੋਈ ਵੀ ਕੋਰਸ ਸਰਚ ਕਰ ਲਿਓ ਜੋ ਤੁਸੀਂ ਬਾਏ ਕਰਨਾ। ਜਿਵੇਂ ਕਿ ਸਪੋਜ਼ ਕਰੋ ਮੈਂ ਬਾਏ ਕਰਨਾ ਹੈ ਜੀ ਉਨੱਤੀ ਜਨਵਰੀ ਵਾਲਾ ਕੋਰਸ ਬਾਏ ਕਰਨਾ, ਮੈਂ ਸਰਚ ਕਰੂੰਗਾ ਜੀ ਉਨੱਤੀ ਜਨਵਰੀ ਮੇਰੇ ਕੋਲ ਇਦਾਂ ਦਾ ਥੰਬਨੇਲ ਆ ਜਾਊਗਾ, ਉਹ ਤੇ ਕਲਿੱਕ ਕਰਕੇ ਤਾਹਾਂ ਨੂੰ ਸਵਾਈਪ ਕਰੀ ਜਾਊਂਗਾ। ਇੱਥੇ ਮੰਗੇ ਗਏ ਹੋਣਗੇ ਮੇਰੇ ਤੋਂ ਪੰਤਾਲੀ ਸੌ ਰੁਪਿਆ, ਲਿਖਿਆ ਆ ਰਿਹਾ ਹੋਊਗਾ you pay ਪੰਤਾਲੀ ਸੌ। ਪੰਤਾਲੀ ਸੌ ਪੇ ਨਹੀਂ ਕਰਨਾ, ਕਲਿੱਕ ਕਰੂੰਗਾ have a coupon code ਤੇ, ਤੇ ਕੂਪਨ ਕੋਡ ਲਗਾ ਦੂੰਗਾ ਜੀ ਕੀ ਏ ਸੀ ਨੌ ਸੌ ਸਤਾਰਾਂ। ਕੀ ਅਪਲਾਈ ਕਰ ਦੇਣਾ ਕੂਪਨ ਕੋਡ ਏ ਸੀ ਨੌ ਸੌ ਸਤਾਰਾਂ। ਇਹਦੇ ਨਾਲ ਤੁਹਾਨੂੰ ਜਿਹੜਾ ਤੁਹਾਡਾ ਪੰਤਾਲੀ ਚਾਰ ਹਜ਼ਾਰ ਦਾ ਬੈਚ ਹੈ, ਉਹ ਕੇਵਲ ਔਰ ਕੇਵਲ ਤੁਹਾਨੂੰ ਪੱਚੀ ਸੌ ਰੁਪਏ ਦੇ ਵਿੱਚ ਬੈਚ ਪੈ ਜਾਊਗਾ। ਹਾਂ, ਜੇ ਤੁਸੀਂ ਆਫਲਾਈਨ ਆਉਣਾ ਚਾਹੁੰਦੇ ਹੋ ਤਿਆਰੀ ਕਰਨ ਦੇ ਲਈ ਤੇ ਪੰਦਰਾਂ ਹਜ਼ਾਰ ਰੁਪਏ ਨਹੀਂ ਕਰਨਾ ਚਾਹੁੰਦੇ, ਫਿਰ ਤੁਸੀਂ ਕੀ ਕਰਨਾ, ਕੋਰਸ ਬਟਨ ਤੇ ਕਲਿੱਕ ਕਰਕੇ ਉੱਪਰ ਸਰਚ ਕਰਿਓ ਉਨੱਤੀ ਜਨਵਰੀ ਆਫਲਾਈਨ। ਜਿਵੇਂ ਆਫਲਾਈਨ ਸਰਚ ਕਰੋਗੇ ਪੁੱਤ, ਇੱਕ ਬੈਚ ਆ ਜਾਊਗਾ, ਉਹਦੇ ਤੇ ਕਲਿੱਕ ਕਰਿਓ। ਉਹ ਬੈਚ ਹੋਊਗਾ ਜੀ ਲਗਭਗ ਲਗਭਗ ਮੈਂ ਦੋ ਕੁ ਹਜ਼ਾਰ ਰੁਪਏ ਦਾ ਬੈਚ ਹੋਊਗਾ। ਉਹਦੇ ਤੇ ਦੋ ਹਜ਼ਾਰ ਪੇ ਨਹੀਂ ਕਰਨਾ, ਕਲਿੱਕ ਕਰ ਦਿਓ ਹੈ ਵਾ ਕੂਪਨ ਕੋਡ ਤੇ, ਉਹ ਬੈਚ ਰਹਿ ਜਾਊਗਾ ਕੇਵਲ ਔਰ ਕੇਵਲ ਪੰਜ ਸੌ ਰੁਪਏ ਦਾ। ਕਿੰਨੇ ਦਾ ਰਹਿ ਜਾਊਗਾ ਜੀ? ਪੰਜ ਸੌ ਰੁਪਏ ਦਾ ਰਹਿ ਜਾਊਗਾ, ਪੰਜ ਸੌ ਰੁਪਏ ਦਾ ਬੈਚ ਰਹਿ ਜਾਊਗਾ। ਤੇ ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਡਿਸਕਾਊਂਟ ਮਿਲ ਜਾਊਗਾ ਜੀ ਪੂਰੇ ਦੋ ਹਜ਼ਾਰ ਰੁਪਏ ਦਾ। ਤੁਸੀਂ ਪੇ ਕਰਨਾ ਹੋਊ ਕੇਵਲ ਔਰ ਕੇਵਲ ਬਾਰਾਂ ਹਜ਼ਾਰ ਪੰਜ ਸੌ, ਕਿਉਂਕਿ ਪੰਜ ਸੌ ਤੁਸੀਂ ਆਲਰੇਡੀ ਪੇ ਕਰ ਚੁੱਕੇ ਹੋ। ਪਰ ਮਿਲੂਗਾ ਕਦੋਂ? ਜਦੋਂ ਤੁਸੀਂ ਕੂਪਨ ਕੋਡ ਯੂਜ਼ ਕਰੋਗੇ ਏ ਸੀ ਨੌ ਸੌ ਸਤਾਰਾਂ। ਆਈਫੋਨ ਵਾਲਿਆਂ ਦੇ ਲਈ ਸੇਮ ਐਪ ਹੈ ਜੀ ਜਿਹੜੀ, ਉਹ ਮਾਈ ਇੰਸਟੀਚਿਊਟ ਐਪ ਹੈ। O R G code ਮੰਗੂਗਾ, A R C fill ਕਰ ਦਿਓ, ਬਾਕੀ ਸਾਰੀ ਪ੍ਰੋਸੈਸ ਸੇਮ ਹੈ। ਆਪਣਾ ਕੂਪਨ ਕੋਡ ਨਾ ਭੁੱਲਿਓ ਕੋਈ ਵੀ ਬੈਚ ਬਾਏ ਕਰਦੇ ਹੋ, ਏ ਸੀ ਨੌ ਸੌ ਸਤਾਰਾਂ। ਕਿਸੇ ਪ੍ਰਕਾਰ ਦੀ ਜਾਣਕਾਰੀ ਲਈ ਮੇਰੇ ਨਾਲ ਗੱਲਬਾਤ ਕਰਨ ਦੇ ਲਈ science by Brar sir Telegram channel ਨੂੰ ਫੋਲੋ ਕਰਨਾ ਨਾ ਭੁੱਲਿਓ ਪੁੱਤ। ਕਿਸੇ ਪ੍ਰਕਾਰ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਕਾਲ, ਸਾਡੇ ਵੀ ਆਈ ਪੀ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ। ਤਾਂ ਮਿਲਾਂਗੇ ਕਲਾਸ ਦੇ ਵਿੱਚ, ਧੰਨਵਾਦ।